ਆਹਮੋ ਸਾਹਮਣੇ ਤੋਂ ਭਿੜੀਆਂ ਦੋ ਗੱਡੀਆਂ।
ਮੈਂ ਆਪਣਾ ਸਹੀ ਸਾਈਡ ਤੇ ਜਾ ਰਿਹਾ ਸੀ, ਬੰਦੇ ਦੀ ਗੱਡੀ ਬਹੁਤ ਜ਼ਿਆਦਾ ਤੇਜ਼ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ ਜਦੋਂ ਇਹਨੇ ਵਿੱਚ ਮਾਰੀ, ਮੈਂ ਤਿੰਨ ਚਾਰ ਪਲਟੀਆਂ ਖਾਂਦੇ ਹੀ ਗਿਆ।
ਦੋਹਾਂ ਗੱਡੀਆਂ ਨੇ ਖਾਧੀਆਂ ਕਈ ਪਲਟੀਆਂ। ਮਹਿਲਾ ਨੂੰ ਕਾਰ ਦੀ ਤਾਕੀ ਤੋੜ ਕੱਢਿਆ ਬਾਹਰ।
ਜਿਹ 'ਚੋਂ ਅਸੀਂ ਟਾਕੀ ਤੋੜ ਕੇ ਲੇਡੀਜ਼ ਨੂੰ ਬਾਹਰ ਕੱਢਿਆ ਹੈਗਾ ਜੀ।
ਜੀ ਹਾਂ, ਇਹ ਭਿਆਨਕ ਹਾਦਸੇ ਦੀਆਂ ਤਸਵੀਰਾਂ ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਅੱਜ ਤੜਕਸਾਰ ਇੱਕ ਸਵਿਫਟ ਕਾਰ ਅਤੇ ਥਾਰ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਦੋਹੇ ਹੀ ਗੱਡੀਆਂ, ਸਵਿਫਟ ਕਾਰ ਅਤੇ ਥਾਰ, ਪਲਟੀਆਂ ਖਾ ਗਈਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਵਿਫਟ ਕਾਰ ਦੇ ਪਰਖੱਚੇ ਉੱਡੇ ਪਏ ਨੇ ਤੇ ਉਸ ਦਾ ਪਿਛਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਹੋਇਆ ਤੇ ਉੱਥੇ ਹੀ ਗੱਡੀ ਦੇ ਵਿੱਚ ਸਵਾਰ ਕਾਰ ਚਾਲਕ ਦੀ ਪੱਗ ਵੀ ਲੱਥ ਗਈ ਹੈ। ਉੱਥੇ ਹੀ ਦੂਜੇ ਪਾਸੇ ਜਿਸ ਥਾਰ ਦੇ ਨਾਲ ਇਸ ਸਵਿਫਟ ਕਾਰ ਦੀ ਟੱਕਰ ਹੋਈ ਹੈ, ਉਸ ਦੀ ਵੀ ਹਾਲਤ ਬੁਰੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਥਾਰ ਸੜਕ ਤੇ ਪਲਟੀ ਪਈ ਹੈ ਤੇ ਉਹ ਵੀ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਇਸ ਹਾਦਸੇ ਨੂੰ ਦੇਖਦਿਆਂ ਉੱਥੇ ਲੋਕਾਂ ਦੀ ਭੀੜ ਲੱਗ ਜਾਂਦੀ ਹੈ ਤੇ ਇਹ ਹਾਦਸਾ OVER BRIDGE ਦੇ ਹੇਠਾਂ ਹੋਇਆ ਦੱਸਿਆ ਜਾ ਰਿਹਾ ਹੈ। ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਗੱਡੀਆਂ ਦੇ ਪਰਖੱਚੇ ਉੱਡ ਗਏ। ਇੱਥੇ ਵੀ ਦੱਸ ਦਈਏ ਕਿ ਸਵਿਫਟ ਕਾਰ, ਜਿਸ ਦੇ ਵਿੱਚ ਇੱਕ ਕਾਰ ਚਾਲਕ ਅਤੇ ਉਸ ਦੀ ਮਾਂ ਮੌਜੂਦ ਸਨ ਅਤੇ ਉੱਥੇ ਹੀ ਦੂਜੇ ਪਾਸੇ ਥਾਰ ਦੇ ਵਿੱਚ ਉਸ ਦਾ ਮਾਲਕ ਮੌਜੂਦ ਸੀ, ਜੋ ਕਿ ਸੰਗਰੂਰ ਤੋਂ ਸੁਨਾਮ ਵੱਲ ਜਾ ਰਿਹਾ ਸੀ ਜਿਸ ਵੇਲੇ ਇਹ ਹਾਦਸਾ ਵਾਪਰਿਆ। ਤੇ ਹਾਦਸੇ ਦੀਆਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਨੂੰ ਵੀ ਇੰਜ ਹੀ ਲੱਗ ਰਿਹਾ ਹੋਵੇਗਾ ਕਿ ਸ਼ਾਇਦ ਹੀ ਇਸ ਹਾਦਸੇ ਦੇ ਵਿੱਚ ਕੋਈ ਬਚਿਆ ਹੋਵੇਗਾ, ਪਰ ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਕਿ ਇਸ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ, ਜਦਕਿ ਸਵਿਫਟ ਕਾਰ ਦੇ ਵਿੱਚ ਸਵਾਰ ਮਹਿਲਾ ਨੂੰ ਗੱਡੀ ਦੀ ਤਾਕੀ ਤੋੜ ਕੇ ਬਾਹਰ ਕੱਢਿਆ ਗਿਆ।
ਧੂਰੀਓ ਜਾ ਰਿਹਾ ਸੀ ਮੈਂ, ਆ ਰਿਹਾ ਸੀ, ਸੁਨਾਮ ਜਾਣਾ ਸੀ ਮਹਾਰਾਜਾ ਪੈਲੇਸ ਦੇ ਵਿੱਚ। ਮੈਂ ਆਪਣਾ ਸਹੀ ਸਾਈਡ ਤੇ ਜਾ ਰਿਹਾ ਸੀ, ਬੰਦੇ ਦੀ ਗੱਡੀ ਬਹੁਤ ਜ਼ਿਆਦਾ ਤੇਜ਼ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ ਜਦੋਂ ਇਹਨੇ ਵਿੱਚ ਮਾਰੀ, ਮੈਂ ਤਿੰਨ ਚਾਰ ਪਲਟੀਆਂ ਖਾਂਦੇ ਹੀ ਗਿਆ। ਨੁਕਸਾਨ ਨਾ ਬਸ ਪੈਰ ਤੇ ਥੋੜੀ ਮੋਟੀ ਸੱਟ ਹੈ, ਹਲਕਾ ਜਿਹਾ ਕੰਚ ਲੱਗਿਆ ਤੇ ਗੱਡੀ ਤੁਹਾਡੇ ਸਾਹਮਣੇ ਹੈ। ਉਹਦੇ ਕੁਝ ਨਾ ਕੁਝ ਹੋਣਾ ਚਾਹੀਦਾ ਬਾਈ ਜੀ, ਉਹ ਆਏ ਮਹੀਨੇ ਹੀ ਹੁੰਦਾ ਹੈ।
ਉੱਥੇ ਹੀ ਇਸ ਭਿਆਨਕ ਸੜਕੀ ਹਾਦਸੇ ਦੇ ਚਲਦਿਆਂ ਉੱਥੇ ਮੌਜੂਦ ਰਾਹਗੀਰਾਂ ਦਾ ਕਹਿਣਾ ਹੈ ਕਿ ਹਾਦਸਾ ਕਾਫੀ ਭਿਆਨਕ ਸੀ ਤੇ ਪਰ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਜਦਕਿ ਗੱਡੀਆਂ ਕਾਫੀ ਬੁਰੇ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ। ਉੱਥੇ ਹੀ ਲੋਕਾਂ ਦੇ ਵੱਲੋਂ ਇਸ ਜਗ੍ਹਾ ਦੇ ਉੱਪਰ ਜਾਂ ਤਾਂ ਚੌਂਕ ਦੇ ਵਿੱਚ ਜਾਂ ਫਿਰ ਰੈੱਡ ਲਾਈਟ ਪ੍ਰਸ਼ਾਸਨ ਦੇ ਵੱਲੋਂ ਲਗਾਏ ਜਾਣ ਦੀ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ।
ਦੇਖੋ, ਤੁਸੀਂ ਪਿਛਲੇ ਦਿਨੀ ਵੀ ਦੇਖਿਆ ਹੋਊਗਾ, ਬਹੁਤ ਵੱਡਾ ਐਕਸੀਡੈਂਟ ਹੋਇਆ ਸੀ ਟਰੱਕਾਂ ਦਾ ਤੇ ਆਏ ਦਿਨ ਹੀ ਐਕਸੀਡੈਂਟ ਹੁੰਦੇ ਰਹਿੰਦੇ ਨੇ। ਪ੍ਰਸ਼ਾਸਨ ਨੂੰ ਚਾਹੀਦਾ ਵੀ ਕੁਛ ਉਰੇ ਚੌਂਕ ਜਾਂ ਕੁਛ ਬੱਤੀ ਜਾਂ ਕੁਛ ਵੀ ਇੰਤਜ਼ਾਮ ਹੋਣਾ ਚਾਹੀਦਾ ਹੈ, ਜਿਹਨਾਂ ਇਹ ਐਕਸੀਡੈਂਟਾਂ ਤੇ ਨੱਥ ਪਾਈ ਜਾਵੇ, ਹੱਲ ਹੋ ਸਕੇ। ਮ- ਅਹ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ ਥਾਰ ਤੇ ਸਵਿਫਟ ਦਾ ਜੀ, ਜਿਹ 'ਚੋਂ ਅਸੀਂ ਟਾਕੀ ਤੋੜ ਕੇ ਲੇਡੀਜ਼ ਨੂੰ ਬਾਹਰ ਕੱਢਿਆ ਹੈਗਾ ਜੀ। ਤਾਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ, ਰਿਕੁਐਸਟ ਹੈ ਵੀ ਮੰਗ ਹੈ ਵੀ ਆਹ ਇੱਥੇ ਹੱਲ ਕੀਤਾ ਜਾਵੇ, ਕੋਈ ਚੌਂਕ ਦਾ ਜਾਂ ਕੋਈ ਰੈੱਡ ਬੱਤੀ ਲੱਗ ਜਾਏ ਜਾਂ ਕੁਛ ਵੀ ਲੱਗ ਜਾਏ ਸਿਗਨਲ।
ਦੱਸ ਦਈਏ ਕਿ ਭਿਆਨਕ ਸੜਕੀ ਹਾਦਸਾ ਪੰਜਾਬ ਦੇ ਸੰਗਰੂਰ ਸੁਨਾਮ ਰੋਡ ਦੇ ਉੱਪਰ ਵਾਪਰਿਆ, ਜਿੱਥੇ ਕਿ ਆਹਮੋ ਸਾਹਮਣੇ ਦੋ ਗੱਡੀਆਂ, ਜਿਨ੍ਹਾਂ ਦੇ ਵਿੱਚ ਇੱਕ ਸਵਿਫਟ ਕਾਰ ਅਤੇ ਥਾਰ ਆਪਸ ਦੇ ਵਿੱਚ ਟਕਰਾਈਆਂ ਨੇ ਤੇ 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 ਵੀ ਦੱਸਿਆ ਜਾ ਰਿਹਾ ਹੈ ਕਿ ਸਵਿਫਟ ਕਾਰ ਜੋ ਕਿ ਖਨੌਰੀ ਤੋਂ ਤਰਨਤਾਰਨ ਜਾ ਰਹੀ ਸੀ ਅਤੇ ਥਾਰ ਸੰਗਰੂਰ ਤੋਂ ਸੁਨਾਮ ਨੂੰ ਜਾ ਰਹੀ ਸੀ, ਜਿਸ ਵੇਲੇ ਇਹ ਭਿਆਨਕ ਸੜਕੀ ਹਾਦਸਾ ਵਾਪਰਿਆ। Jagbani ਟੀਵੀ ਦੇ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।